ਲੁਧਿਆਣਾ ਦੇ ਵਿੱਚ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਇੱਕ ਗੱਭਰੂ ਜਵਾਨ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੋਇਆ ਇਸ ਤਰ੍ਹਾਂ ਕਿ ਮੁਹੱਲੇ ਦੇ ਵਿੱਚ ਪਹਿਲਾਂ ਤਾਂ ਲੜਾਈ ਝਗੜਾ ਹੁੰਦਾ ਆ, ਤਾਂ ਉਸ ਤੋਂ ਬਾਅਦ ਲੜਾਈ ਜਦੋਂ ਖਤਮ ਹੋ ਜਾਂਦੀ ਹੈ ਤਾਂ ਉਹ ਵਾਪਸ ਆਪਣਾ ਮੋਟਰਸਾਈਕਲ ਗਲੀ ਦੇ ਵਿੱਚੋਂ ਲੈਣ ਆਉਂਦਾ ਆ, ਤਾਂ ਜਦੋਂ ਲੈ ਕੇ ਜਾ ਲੱਗਦਾ ਹੈ ਤਾਂ 20-25 ਮੁੰਡੇ ਜਿਹੜਾ ਆ ਪਹਿਲਾਂ ਤੋਂ ਜਿਹੜਾ ਇੰਤਜ਼ਾਰ ਕਰ ਰਹੇ ਹੁੰਦੇ ਨੇ, ਤਾਂ ਉਹਨਾਂ ਵੱਲੋਂ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਇਲਾਕਾ ਨਿਵਾਸੀ, ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
वो कौन थे आप?
बचपन के यार दोस्त ही थे जो उनको थोड़ा सा थोड़ा वो करते, गुस्सा था उनमें, थोड़े से यार दोस्त में थोड़ी सी लड़ाई झगड़ा हो गई थी। कल रात को उन्होंने वही लड़ाई झगड़ा उन्होंने दुश्मनी में उतार दिया।
अच्छा, क्या रंजिश क्या थी, किस किस वजह से इतना मतलब गुस्सा आ गया कि ये हुआ?
मैं तो वहाँ साथ में थी नहीं, मैं तो घर पे थी अपने। बाकी ये था उनके उसके साथ में ही, इसलिए पता है वो सब।
अच्छा, हुआ क्या है पूरा मामला तो बता दो, थोड़ा पता तो हो गई है।
बस यही था कि थोड़ी दुश्मनी उन्होंने निकाली है बस। और बाकी मुझे कोई बात नहीं पता।
ਫਿਰ ਸਮੀਰ, ਕੀ ਕੀ ਹੋਇਆ ਸੀ ਰਾਤੀ ਜਿਹੜੀ ਲੜਾਈ ਝਗੜਾ ਹੋਇਆ, ਉਹ ਕਿਹੜੀ ਜਗ੍ਹਾ ਹੋਇਆ ਹੈ, ਸਾਰਾ ਦੱਸੋ।
ਜਗ੍ਹਾ ਗਿਆਸਪੁਰੇ ਹੋਇਆ ਸੀ। ਗੁਰੂ ਰਮਦਾਸ ਕਲੋਨੀ, ਉਹ ਹਰਗੋਬਿੰਦ ਨਗਰ, 4 ਨੰਬਰ ਗਲੀ।
ਅੱਛਾ, ਕੀ ਹੋਇਆ ਵੀ ਜਿਹੜਾ ਇਹ?
ਤੇ ਹੋਇਆ ਇੱਦਾਂ ਸੀ ਕਿ 10:30 ਵਜੇ ਅਸੀਂ ਗਲੀ ਆਏ, ਗਲੀ 'ਚ ਆਏ ਅਸੀਂ। 5 ਮਿੰਟ ਬੈਠੇ ਆਪਾਂ ਤੇ ਇੰਨੇ 'ਚ 20-25 ਜਣੇ ਮੁੰਡੇ ਆ ਗਏ। ਬਿਨਾਂ ਪੁੱਛੇ ਮਾਰਨ ਮਾਰਨ ਸ਼ੁਰੂ ਕਰਤਾ ਉਹਨਾਂ ਨੇ।
ਕਿਹਨੂੰ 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 ਮਾਰਿਆ?
ਮੁੰਡੇ ਨੇ, ਭਰਾ ਦੇ। ਕਿਸ਼ਨ ਥਾਪਾ ਦੇ।
ਤੁਹਾਡਾ ਭਰਾ ਸੀ?
ਹਾਂਜੀ।
ਅੱਛਾ, ਕਿਉਂ ਮਾਰਿਆ, ਕਾਰਨ ਕੀ ਸੀ?
ਕਾਰਨ ਤਾਂ ਪਤਾ ਨਹੀਂ।
ਕਾਰਨ ਕੁਝ ਨਹੀਂ ਪਤਾ? ਕੋਈ ਰੰਜਿਸ਼ ਵਗੈਰਾ ਸੀ?
ਨਹੀਂ। ਹਾਂਜੀ। ਪੁਰਾਣੀ।
ਕਿਸ ਤਰ੍ਹਾਂ ਦੀ ਰੰਜਿਸ਼ ਸੀ, ਕੀ ਸੀ?
ਪੁਰਾਣੀ ਸੀਗੀ, ਹੁਣ ਇਹਨਾਂ ਦਾ ਪਤਾ ਨਹੀਂ।
ਅੱਛਾ, ਪਤਾ ਵੀ ਕੁਝ ਨਹੀਂ ਹੈਗਾ?
ਨਹੀਂ।
ਤੇ ਕਿੰਨੇ ਲੋਕ ਸੀਗੇ?
ਲੋਕ 20-25 ਜਣੇ।
20-25 ਜਣੇ ਸੀ, ਹਥਿਆਰ ਸੀਗੇ ਉਹਨਾਂ ਕੋਲ?
ਹਾਂਜੀ, ਤੇ ਨਾ ਇੱਕ ਦਾ ਨਾਂ ਸੀਗਾ ਰਾਜੂ ਰਾਣਾ, ਇੱਕ ਖਾਨ।
ਵੈਪਨ ਵੀ ਸੀਗੇ, ਵੈਪਨ ਵੀ ਸੀਗੇ।
ਅੱਛਾ, ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ। ਗਰਾਰੀ ਸੀਗੀ।
ਚਲਾਏ ਕੋਈ ਹਥਿਆਰ? ਮੌਕੇ ਤੇ ਕੋਈ ਹਥਿਆਰ ਚਲਾਇਆ?
ਹਾਂਜੀ, ਗਰਾਰੀ।
ਅੱਛਾ, ਕਿੰਨੇ ਹਥਿਆਰ, ਮਤਲਬ ਕਿੰਨੇ ਫਾਇਰ ਹੋਏ ਆ?
ਹੈ ਤਾਂ ਨਹੀਂ ਹੋਏ।
ਵੈਪਨ ਸੀਗੇ।
ਕਹਿ ਰਹੇ ਸੀਗੇ ਕਿ ਹਾਂ ਵੀ।
ਇੱਕ ਮਿੰਟ ਯਾਰ, ਬੰਦ ਦੀ ਇੰਨੀ ਵੱਧ ਚੁੱਕੀ ਹੋਈ ਹੈ ਲੁਧਿਆਣਾ ਵਿੱਚ ਕਿ ਸ਼ਰੇਆਮ ਇੱਕ ਵਿਅਕਤੀ ਨੂੰ ਇਸ ਤਰੀਕੇ ਨਾਲ ਵੱਢ ਦਿੱਤਾ ਔਰ ਉਸਦੀ ਲਾਸ਼ ਨੂੰ ਚੱਕਣ ਵਾਸਤੇ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਧਮਕੀਆਂ ਦਿੱਤੀਆਂ ਗਈਆਂ ਉਹਨੂੰ, ਲਾਸ਼ ਨੂੰ ਚੱਕਿਆ ਤਾਂ।
ਮੈਨੂੰ ਤਾਂ ਵੀਰੇ ਇਹਦੇ ਸਵੇਰੇ ਪਤਾ ਲੱਗਾ। ਮੈਂ ਮੌਕੇ ਤੇ ਗਿਆ ਉੱਥੇ, ਉੱਧਰ ਕਾਫੀ ਬਲੱਡ ਬਲੱਡ ਹੋਇਆ ਹੋਇਆ ਸੀਗਾ, ਹਥਿਆਰ ਦੀਆਂ ਫੋਟੋਆਂ ਦੇਖੀਆਂ ਵੀ ਨਹੀਂ ਹੋਣਾ ਚਾਹੀਦਾ, ਵੀ ਇਦਾਂ ਨਹੀਂ ਹੋਣਾ ਚਾਹੀਦਾ ਸੀ। ਇਹ ਮੁੰਡਾ ਬਹੁਤ ਜ਼ਿਆਦਾ ਸਹਿਮਿਆ ਹੋਇਆ ਆ, ਇਹ ਡਰਿਆ ਪਿਆ ਆ। ਇਹਨੂੰ ਵੀ ਬਹੁਤ ਧਮਕਾ ਕੇ ਗਏ ਸੀ ਮੁੰਡੇ ਨੂੰ ਵੀ ਤੈਨੂੰ ਵੀ ਮਾਰਾਂਗੇ ਵੀ ਜੇ ਤੂੰ ਗਵਾਹੀ ਦਿੱਤੀ ਕੋਈ।
ਹੁਣ ਸਵੇਰ ਦੇ ਆਏ ਹੋਏ ਆ 10 ਵਜੇ ਦੇ, ਅਸੀਂ ਇਨਸਾਫ ਮੰਗ ਰਹੇ ਆ, 2 ਵੱਜ ਗਏ ਆ, ਨਾ ਮੈਡਮ ਆ ਇੱਥੇ, ਨਾ ਕੋਈ ਆ, ਕੋਈ ਵੀ ਹੈ ਨਹੀਂ ਵੀ ਸਾਨੂੰ ਪਤਾ ਲੱਗੇ ਵੀ ਸਾਡਾ ਕੋਈ ਪਰਚਾ ਦਰਜ ਹੋਇਆ ਨਹੀਂ ਹੋਇਆ।
ਅੱਛਾ ਜੀ, ਮੌਕਾ ਦੇਖਣ ਵੀ ਕੋਈ ਪੁਲਿਸ ਨਹੀਂ ਪਹੁੰਚੀ?
ਮੌਕੇ ਤੇ ਗਏ, ਰਾਤੀ ਗਏ ਸੀ ਪੁਲਿਸ, ਰਾਤੀ ਮੌਕੇ ਤੇ ਗਈ ਸੀ, ਸਵੇਰੇ ਸਾਨੂੰ ਬੁਲਾਇਆ ਸੀ, ਅਸੀਂ ਆਏ ਸੀ। 3 ਘੰਟੇ ਬਾਅਦ ਗਈ ਸੀ ਕਹਿੰਦੇ, ਜਿਹੜੀ ਪਤਾ ਲੱਗਿਆ 20-25 ਮੁੰਡੇ ਸੀਗੇ ਕਹਿੰਦੇ।
ਅੱਜ ਆਪਣਾ ਸਾਰਾ ਦੋਸਤ ਪਹੁੰਚੇ ਹੋਏ ਆ, ਪਰਿਵਾਰ ਪਹੁੰਚਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਲੋਕਾਂ ਤੇ ਹੋਣੀ ਚਾਹੀਦੀ?
ਵੀ ਇਨਸਾਫ ਚਾਹੀਦਾ। ਮੁੰਡਾ ਵਧੀਆ ਸੀਗਾ, ਉਹਦਾ ਜਿਹੜਾ ਵੱਡਾ ਬ੍ਰਦਰ ਸੀ ਉਹ ਕਹਿੰਦਾ ਪਾਗਲ ਹੋ ਗਿਆ ਸੀਗਾ, ਉਹ ਮੁੜਿਆ ਨਹੀਂ 10-15 ਸਾਲ ਤੋਂ। ਮੰਮਾ ਉਹਦੇ ਐਕਸਪਾਇਰ ਹੋ ਗਏ ਸੀਗੇ, ਕੱਲਾ ਮੁੰਡਾ ਸੀ, ਪਾਪਾ ਉਹਦੇ ਪਿੰਡ ਰਹਿੰਦੇ ਨੇ, ਉਹਨਾਂ ਨੂੰ ਕਰਤਾ ਸੀ ਰਾਤੀ ਫੋਨ, ਉਹ ਆਉਂਦੇ ਪਏ ਨੇ, ਕੱਲ੍ਹ ਤੱਕ ਪਹੁੰਚਣਗੇ। ਇਨਸਾਫ ਚਾਹੀਦਾ ਸਾਨੂੰ। 7 ਕੁ ਵਜੇ ਜਿਹੜਾ ਮੈਨੂੰ ਪਤਾ ਲੱਗਾ ਵੀ ਇਹਨਾਂ ਦੀ ਕੋਈ 7 ਵਜੇ ਖਾਨ ਮੁੰਡੇ ਨਾਲ ਬਹਿਸ ਹੋਈ ਆ।
ਅੱਛਾ ਜੀ।
ਮੁਲਾਜ਼ਮਾਂ ਨੇ ਉਹਦਾ ਕਮਰਾ ਖੋਲ ਕੇ, ਤਾਲਾ ਤੋੜ ਕੇ ਉਹਦਾ I card ਵੀ ਕੱਢਿਆ ਆ। ਉਹਨਾਂ ਨੇ ਮੈਨੂੰ ਦਿਖਾਇਆ, ਮੈਂ ਗਿਆ ਸੀ, ਉਹਨਾਂ ਨੇ ਦਿਖਾਇਆ, ਕਹਿੰਦੇ ਜੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ। ਪਰ ਸਵੇਰ ਦੇ ਅਸੀਂ ਆਏ ਆ, ਉਹ ਨਹੀਂ ਸਾਨੂੰ ਕਾਰਡ ਦਿਖਾਇਆ ਸਾਨੂੰ ਕੱਲਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਰਾਤੀ ਅਸੀਂ ਖਾਨ ਲੱਭ ਲਿਆ, ਇਹ ਕਰ ਲਿਆ, ਉਹ ਕਰ ਲਿਆ, ਖਾਲੀ ਕਾਰਡ ਦਿਖਾਇਆ ਉਹਨੂੰ। ਉਹਨਾਂ ਮਾੜੀ ਕੋਈ ਬਹਿਸ ਹੋਈ ਸੀ ਖਾਨ ਨਾਲ 7 7:30 ਵਜੇ ਕਰੀਬ, ਜਿਹੜੀ ਪਤਾ ਲੱਗਾ ਸਾਰੇ ਮਹੱਲੇ 'ਚ ਜਾ ਕੇ। ਉਸ ਤੋਂ ਬਾਅਦ ਕਹਿੰਦੇ 10 ਕੁ ਵਜੇ ਜਿਹੜਾ ਉਹ ਮੁੰਡਾ ਆ ਜਿਹਨੂੰ ਕਹਿੰਦੇ ਪਏ ਨਾਮ ਲੈ ਰਹੇ ਆ, ਉਹ ਇੱਕ ਇਕੱਠੇ ਬਚਪਨ ਦੇ ਦੋਸਤ ਸੀ ਕਹਿੰਦੇ। ਉਹਨੇ ਸੋਚਿਆ ਵੀ ਵੈਸੇ ਗੱਲ ਕਰਨ ਆ ਰਹੇ ਆ ਮੇਰੇ ਨਾਲ, ਉਹ ਆਂਦੇ ਦਾਅ ਮਾਰਨ ਲੱਗ ਗਏ। ਇਹ ਕਹਿੰਦਾ ਮੈਂ ਡਰਦੇ ਮਾਰੇ ਅੰਦਰ ਵੜ ਗਿਆ। ਹਾਂਜੀ, ਉੱਥੇ ਮੌਕੇ ਤੇ ਕੈਮਰੇ ਲੱਗੇ ਨੇ, ਪ੍ਰਸ਼ਾਸਨ ਜਾਊਗਾ ਤਾਂ ਵੀਡੀਓ 'ਚ ਸਾਰਾ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਹੋ ਜਾਊਗਾ।
ਕਿਤੇ ਨਾ ਕਿਤੇ ਇਲਾਕੇ ਦੇ ਲੋਕ ਵੀ ਡਰੇ ਹੋਏ ਨੇ।
ਹਾਂਜੀ, ਬਿਲਕੁਲ ਡਰੇ ਹੋਏ ਆ ਜੀ।
ਦਾ ਮਾਹੌਲ ਹੈਗਾ।
ਹਾਂਜੀ, ਬਿਲਕੁਲ ਜੀ।